ਕੀ ਇਹ ਪ੍ਰੋਜੈਕਟ ਆ ਤੇ ਕੀ ਸੋਚ ਕੇ ਸ਼ੁਰੂ ਕੀਤਾ ਤੁਸੀਂ?
ਅਕਸਰ ਯਾਦ ਬਹੁਤ ਆਉਂਦੇ ਨੇ ਆਪਣੀ ਮਿੱਟੀ ਆਪਣੇ ਲੋਕ, ਦਿਲ ਦਾ ਬੂਹਾ ਖੜਕਾਉਂਦੇ ਨੇ ਆਪਣੀ ਮਿੱਟੀ ਆਪਣੇ ਲੋਕ। ਲੋਕਾਂ ਨੂੰ ਜਾਣੂ ਕਰਵਾਇਆ ਜਾਵੇ ਇੱਕ ਡਾਇਰੈਕਟਰੀ ਰਾਹੀਂ, ਇੱਕ ਆਨਲਾਈਨ ਇੱਕ ਮਾਧਿਅਮ ਤਿਆਰ ਕੀਤਾ ਤਾਂ ਜੋ ਬੱਚੇ ਜਦੋਂ ਇੱਥੇ ਸਾਡੇ ਆਉਂਦੇ ਆ ਪੜ੍ਹਾਈ ਕਰਨ, ਉਹਨਾਂ ਨੂੰ ਪਤਾ ਲੱਗਦਾ ਹੋਵੇ ਕਿ ਯਾਰ ਮੇਰੇ ਇਲਾਕੇ ਦਾ mintu brar ਸਾਡਾ ਬਠਿੰਡੇ ਤੋਂ ਹੈ ਬਾਈ, ਉਹ ਪਤਾ ਹੋਵੇ ਕਿ ਇਹ ਇਹਨਾਂ ਦੇ ਕੰਟੈਕਟ ਇਹ ਨੇ, ਇਹ ਇੱਦਾਂ ਬੈਠੇ ਨੇ, ਕਿ ਲੋਕੀ ਆਪਸ 'ਚ ਜੁੜਨ, ਉਹਨਾਂ ਦਾ ਤਾਲਮੇਲ ਆਪਸ 'ਚ ਬਣੇ। ਹੁਣ ਵੀ ਅਸੀਂ ਆਪਣੇ ਰਿਸ਼ਤੇ ਨਾ ਸਾਂਭੇ ਤਾਂ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਸਾਡੇ ਭਾਈਚਾਰੇ ਨਾਲੋਂ, ਸਾਡੇ ਲੋਕਾਂ ਨਾਲੋਂ, ਸਾਡੇ ਸੱਭਿਆਚਾਰ ਨਾਲੋਂ ਬਿਲਕੁਲ ਹੀ ਟੁੱਟ ਜਾਣਗੀਆਂ।
ਪੇਂਡੂ ਆਸਟ੍ਰੇਲੀਆ ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਬੰਨਿਓ, ਜਾਣੀ ਕਿ mintu brar ਬੰਨਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਅਸੀਂ ਵੀ ਚੜ੍ਹਦੀ ਕਲਾ ਚ ਹਾਂ। ਅੱਜ ਦੀ ਇਸ ਖਾਸ ਮੁਲਾਕਾਤ ਦੇ ਵਿੱਚ ਅਸੀਂ ਲੈ ਕੇ ਆਏ ਹਾਂ ਸਾਡੇ ਪੰਜਾਬੋਂ ਆਏ ਮਿੱਤਰ ਤੇ ਪ੍ਰਾਹੁਣੇ ਇੱਥੇ ਆਸਟ੍ਰੇਲੀਆ ਦੇ ਵਿੱਚ ਉਦਮੀ ਇਨਸਾਨ ਨੇ, ਕਾਫੀ ਵੱਡਾ ਨਾਮ ਬਣਾਇਆ ਉਹਨਾਂ ਨੇ ਖਾਸ ਕਰਕੇ ਮੀਡੀਆ ਦੇ ਖੇਤਰ ਦੇ ਵਿੱਚ, ਤੇ ਬਰ ਵੇਲੇ ਵੇਲੇ ਸਿਰ ਨਵੇਂ ਨਵੇਂ ਕਾਰਜ ਜਿਹੜੇ ਕਰਦੇ ਰਹਿੰਦੇ ਆ, ਅਕਸਰ ਆਸਟ੍ਰੇਲੀਆ ਦੇ ਦੌਰੇ ਤੇ ਆਉਂਦੇ ਰਹਿੰਦੇ ਆ। ਅੱਜ ਉਹ ਸਾਡੇ ਸਟੂਡੀਓ ਆਏ ਆ ਤੇ ਆਪਾਂ ਉਹਨਾਂ ਨਾਲ ਅੱਜ ਗੱਲਬਾਤ ਕਰਨੀ ਆ। ਤੇ ਇੱਕ ਉਹਨਾਂ ਨਵਾਂ ਕੰਮ ਵਿੱਢਿਆ, ਵੈਸੇ ਕੰਮ ਨਵਾਂ ਨਹੀਂ ਕਹਿ ਸਕਦੇ, ਕੰਮ ਪੁਰਾਣਾ, ਪਰ ਉਹਨਾਂ ਨੇ ਫੇਰ ਇਸ ਆਧੁਨਿਕਤਾ ਦੇ ਯੁੱਗ ਦੇ ਵਿੱਚ ਇੱਕ ਪੁਰਾਣੀ ਰੀਤ ਜਿਹੜੀ ਚੱਲੀ ਆ ਰਹੀ ਹੈ, ਉਸ ਰੀਤ ਨੂੰ ਦੁਬਾਰਾ ਤੋਂ ਕਹਿ ਸਕਦੇ ਹਾਂ ਵੀ ਜਾਰੀ ਰੱਖਣਾ ਜਾਂ ਜਿੰਦਾ ਰੱਖਣ ਲਈ ਉਹ ਉਪਰਾਲਾ ਵਿੱਢਿਆ, ਤੇ ਉਹਦੇ ਤੇ ਬਾਰੇ ਵੀ ਆਪਾਂ ਗੱਲ ਕਰ ਰਹੇ ਹਾਂ। ਪਰਦੇਸਾਂ ਵਿੱਚ ਪੰਜਾਬੀ ਤੇ ਪੰਜਾਬੀਆਂ ਦਾ ਮਾਣ ਦੀ ਜਿਹੜੀ ਉਹਨਾਂ ਨੇ ਜਿਹੜੀ ਇੱਕ ਮੁਹਿੰਮ ਦੇ ਤਹਿਤ ਇੱਕ ਡਾਇਰੈਕਟਰੀ, ਜਿਹੜੀ ਅੱਗੇ ਟੈਲੀਫੋਨ ਡਾਇਰੈਕਟਰੀ ਜਾਂ ਕੰਟੈਕਟ, ਅੱਜ ਕੱਲ੍ਹ ਈਮੇਲ ਡਾਇਰੈਕਟਰੀ ਵੀ ਕਹੀ ਜਾ ਸਕਦੀ ਆ, ਕਿਸੇ ਕੰਟੈਕਟ ਡਾਇਰੈਕਟਰੀ ਕਹੀ ਜਾ ਸਕਦੀ ਆ, ਉਹਦਾ ਕੰਮ ਵਿੱਢਿਆ। ਸੋ ਜ਼ਿਆਦਾ ਜਾਣਕਾਰੀ ਉਹਨਾਂ ਤੋਂ ਲਾਂਗੇ। ਮੇਰੀ ਮੁਰਾਦ ਆ ਜੀ ਸਾਡੇ ਸੰਜੇ ਲਹਿਰੀ ਜੀ, ਜਿਹੜੇ ਕਿ ਧੂਰੀ ਤੋਂ ਨੇ, ਤੇ ਆਪਾਂ ਉਹਨਾਂ ਨੂੰ ਪਹਿਲਾਂ ਜੀ ਆਇਆਂ ਕਹਿੰਦੇ ਆ, ਫਿਰ ਉਹਨਾਂ ਤੋਂ ਜਾਣਦੇ ਆ। ਸਤਿ ਸ਼੍ਰੀ ਅਕਾਲ ਜੀ ਧੂਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਜੀ?
ਬਹੁਤ ਵਧੀਆ।
ਕਿੱਦਾਂ ਚੱਲ ਰਿਹਾ ਆਸਟ੍ਰੇਲੀਆ ਦਾ ਟੂਰ ਜੀ?
ਵਧੀਆ ਭਾਜੀ, ਦੋਸਤਾਂ ਮਿੱਤਰਾਂ ਨੂੰ ਮਿਲ ਰਹੇ ਹਾਂ, ਬਹੁਤ ਸੋਹਣਾ ਜੀ।
ਹਾਂ ਚਲੋ ਚਲੋ ਵਧੀਆ ਚਾਹੀਦਾ। ਛੁੱਟੀਆਂ ਤੇ ਅੱਜ ਕੱਲ੍ਹ ਆ ਕੇ ਆਸਟ੍ਰੇਲੀਆ ਦੇ ਵਿੱਚ ਤੁਹਾਡੇ ਬੱਚੇ ਆਸਟ੍ਰੇਲੀਆ 'ਚ ਆ, ਬੜੇ ਕਾਬਲ ਬੱਚੇ ਆ ਜਿਹੜੇ ਕਿ ਬਹੁਤ ਸੋਹਣੀ ਪੜ੍ਹਾਈ ਦੇ ਨਾਲ ਨਾਲ ਕਰ ਰਹੇ ਆ।
ਹਾਂਜੀ
ਤੁਸੀਂ ਜਿਹੜਾ ਪ੍ਰੋਜੈਕਟ ਦੀ ਮੈਂ ਸ਼ੁਰੂ 'ਚ ਗੱਲ ਕੀਤੀ ਡਾਇਰੈਕਟਰੀ ਦਾ, ਆਪਾਂ ਸਿੱਧੇ ਉਸ ਤੇ ਆਉਣੇ। ਚਲੋ, ਸੋ ਕੀ ਇਹ ਪ੍ਰੋਜੈਕਟ ਆ ਤੇ ਕੀ ਸੋਚ ਕੇ ਸ਼ੁਰੂ ਕੀਤਾ ਤੁਸੀਂ?
ਮਿੰਟੂ ਜੀ, ਇੱਕ ਜੇ ਆਪਾਂ ਕਹਿ ਲਈਏ ਕਿ ਇੱਕ ਕਹਾਵਤ ਕਿ ਮਨੁੱਖ ਦਾ ਇਕਾਂਤ ਸਭ ਤੋਂ ਵੱਡਾ ਦੁਖਾਂਤ।
ਹੂੰ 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 ਹੂੰ
ਅਕਸਰ ਯਾਦ ਬਹੁਤ ਆਉਂਦੇ ਨੇ ਆਪਣੀ ਮਿੱਟੀ, ਆਪਣੇ ਲੋਕ, ਦਿਲ ਦਾ ਬੂਹਾ ਖੜਕਾਉਂਦੇ ਨੇ ਆਪਣੀ ਮਿੱਟੀ, ਆਪਣੇ ਲੋਕ।
ਹੂੰ ਆਪਣੇ ਲੋਕ। ਹੂੰ
ਸੋ ਇਸ ਭਾਵ ਨੂੰ ਲੈ ਕੇ ਮੇਰੇ ਮਨ 'ਚ ਪੰਜਾਬ ਬੈਠੇ ਇੱਕ ਗੱਲ ਆਈ। ਸਾਡੇ ਇੱਥੋਂ ਦੇ ਵੀ ਕੁਝ ਨੌਜਵਾਨ ਸਾਥੀ ਇਹਦੇ ਵਿੱਚ ਜੁੜੇ ਨੇ ਇਸ ਪ੍ਰੋਜੈਕਟ ਦੇ ਵਿੱਚ, ਕਿ ਪਰਦੇਸਾਂ ਵਿੱਚ ਪੰਜਾਬੀ, ਜਿਹੜਾ ਸਾਡਾ ਸਟੂਡੈਂਟ ਭਾਈਚਾਰਾ ਬਾਹਰੋਂ ਆ ਰਿਹਾ ਹੈ, ਬੱਚੇ ਸਾਡੇ ਬਾਹਰੋਂ ਆਉਂਦੇ ਆ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ ਕਿ ਸਾਡਾ ਮਿੱਤਰ ਪਿਆਰਾ, ਸਾਡੇ ਪਿੰਡ ਦਾ, ਸਾਡਾ ਗਰਾਈ ਇੱਥੇ ਬੈਠਾ ਹੈ ਐਡਲੇਡ ਦੀ ਫਲਾਣੀ ਗਲੀ 'ਚ।
ਹੂੰ ਹੂੰ ਜੀ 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 ਹੂੰ ਹੂੰ ਹਾਂਜੀ ਜੀ ਜੀ ਹੂੰ ਹੂੰ ਹੂੰ
ਕਈ ਵਾਰੀ ਤਾਂ ਉਹਦੇ ਨਾਲ ਵਾਲੇ ਘਰ 'ਚ ਬੈਠਾ ਹੁੰਦਾ, ਉਹਦੇ ਨਾਲ ਵਾਲੇ ਪਿੰਡ ਦਾ ਤੇ ਉਹਦੇ ਘਰ ਦਾ ਗੁਆਂਢੀ।
ਹੂੰ
ਸੋ ਅਸੀਂ ਇਦਾਂ ਦਾ ਇੱਕ ਉਪਰਾਲਾ
ਹੂੰ
ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਨੂੰ ਜਾਣੂ ਕਰਵਾਇਆ ਜਾਵੇ। ਇੱਕ ਡਾਇਰੈਕਟਰੀ ਰਾਹੀਂ ਇੱਕ ਆਨਲਾਈਨ ਇੱਕ ਮਾਧਿਅਮ ਤਿਆਰ ਕੀਤਾ ਕਿ ਜਿਹਦੇ 'ਚ ਘੱਟੋ ਘੱਟ ਕਿ ਸੰਗਰੂਰ ਜ਼ਿਲ੍ਹੇ ਦੇ ਇਹ ਪਰਸਨੈਲਿਟੀਜ਼ ਇੱਥੇ ਬੈਠੀਆਂ ਨੇ, ਪਟਿਆਲੇ ਜ਼ਿਲ੍ਹੇ ਦੀਆਂ ਇਹ ਬੈਠੀਆਂ ਨੇ, ਲੁਧਿਆਣੇ ਜ਼ਿਲ੍ਹੇ ਦੀਆਂ ਇਹ ਬੈਠੀਆਂ ਨੇ, ਤਾਂ ਜੋ ਬੱਚੇ ਜਦੋਂ ਇੱਥੇ ਸਾਡੇ ਆਉਂਦੇ ਆ ਪੜ੍ਹਾਈ ਕਰਨ, ਉਹਨਾਂ ਨੂੰ ਪਤਾ ਲੱਗਦਾ ਹੋਵੇ ਕਿ ਯਾਰ ਮੇਰੇ ਇਲਾਕੇ ਦਾ mintu brar ਸਾਡਾ ਬਠਿੰਡੇ ਤੋਂ ਹੈ ਬਾਈ, ਉਹ ਪਤਾ ਹੋਵੇ ਕਿ ਇਹ ਇਹਨਾਂ ਦੇ ਕੰਟੈਕਟ ਇਹ ਨੇ, ਇਹ ਇੱਦਾਂ ਬੈਠੇ ਨੇ।
ਹੂੰ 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 ਸੋ ਇਹ ਤੁਸੀਂ ਤਕਰੀਬਨ ਆਸਟ੍ਰੇਲੀਆ ਲਈ ਕਰਨਾ ਚਾਹੁੰਦੇ ਹੋ ਜਾਂ ਕਿਤੇ ਹੋਰ, ਇਹਦਾ ਕੀ ਦਾਇਰਾ?
ਫਿਲਹਾਲ ਜਿਹੜਾ ਸਾਡਾ ਇਹ ਜਿਹੜਾ ਟਰਾਇਲ ਹੈ, ਇਹ ਆਸਟ੍ਰੇਲੀਆ ਵਰਜ਼ਨ ਹੀ ਹੈ।
ਹੂੰ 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 ਹੂੰ
ਤੋ ਸਾਡੀ ਇਹ ਕੋਸ਼ਿਸ਼ ਹੈ ਪਹਿਲੀ ਕਿ ਜੰਗਲ ਦੇ ਵਿੱਚ ਅੱਗ ਸੀ ਲੱਗੀ, ਚਿੜੀ ਬੁਝਾਵਣ ਚੱਲੀ।
ਹੂੰ ਹੂੰ ਹੂੰ
ਸੋ ਉਹ ਕਹਾਵਤ ਹੈ ਕਿ ਅਸੀਂ ਦੇਖ ਰਹੇ ਹਾਂ ਕਿ ਜਿਹੜਾ ਅੱਜ ਕੱਲ੍ਹ ਇੱਥੇ ਲੋਕਾਂ ਦਾ ਕਿਸੇ ਨੂੰ ਕਿਸੇ ਦਾ ਪਤਾ ਨਹੀਂ। ਮੈਂ ਜਦੋਂ ਆਇਆ ਤੇ ਮੈਂ ਪੁੱਛਿਆ ਇੱਥੇ ਯਾਰ ਸੰਗਰੂਰ ਜ਼ਿਲ੍ਹੇ ਵਾਲੇ, ਉਹ ਕਹਿੰਦੇ ਭਾਜੀ ਐਦਾਂ ਤਾਂ ਕੋਈ ਪਤਾ ਨਹੀਂ ਲੱਗ ਸਕਦਾ।
ਹੂੰ
ਤਾਂ ਸਾਡਾ ਇਹ ਉਪਰਾਲਾ ਕਿ ਅਸੀਂ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਉੱਤੇ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕੀ ਆਪਸ 'ਚ ਜੁੜਨ, ਉਹਨਾਂ ਦਾ ਤਾਲਮੇਲ ਆਪਸ 'ਚ ਬਣੇ।
ਹੂੰ
ਥੋੜ੍ਹਾ ਜਿਹਾ ਸਾਡੇ ਜਿਹੜੇ ਫਿਰ ਉਹੀ ਗੱਲ ਕਿ ਬੱਚੇ ਆਉਂਦੇ ਨੇ, ਉਹਨਾਂ ਨੂੰ ਸਾਡੇ ਭਾਈਚਾਰੇ ਦਾ, ਸਾਡੇ ਗਰਾਈਆਂ ਦਾ, ਸਾਡੇ ਆਪਣਿਆਂ ਦਾ ਪਤਾ ਹੋਵੇ।
ਹੂੰ ਜੀ ਜੀ। ਤੇ ਪਰ ਇਹ ਕਾਰਜ ਤੁਸੀਂ ਇਹਨੂੰ ਨੇਪਰੇ ਕਿਵੇਂ ਚਾੜੋਗੇ? ਮੈਂ ਉਹੀ ਦਿਮਾਗ 'ਚ ਚੱਲ ਰਹੀ ਆ ਗੱਲ, ਕਿਉਂਕਿ ਖਿੰਡੇ ਹੋਏ ਲੋਕ ਆ, ਕੰਟੈਕਟ ਕਈ ਵਾਰ ਲੋਕ ਦੇਣਾ ਨਹੀਂ ਚਾਹੁੰਦੇ, ਪ੍ਰਾਈਵੇਸੀ ਆ ਜਾਂਦੀ ਆ, ਤੇ ਨਾ ਇੰਨਾ ਬੰਦੇ ਕੋਲੇ ਸਮਾਂ ਆਉਂਦਾ ਵੀ ਗਲੀ ਗਲੀ ਜਾ ਕੇ ਜਾਂ ਵੋਟਰ ਲਿਸਟਾਂ ਲੱਭ ਕੇ ਵੀ ਨਹੀਂ ਇੱਥੇ ਹੱਲ ਹੋ ਸਕਦਾ, ਫਿਰ ਕੀ ਤਰੀਕਾ?
ਮਿੰਟੂ ਜੀ, ਇਸ ਮਿਸ਼ਨ 'ਚ ਜਿਹੜੀ ਸਾਨੂੰ ਲੋੜ ਪੈਣੀ ਹੈ, ਸਾਡੇ ਨਾਲ ਕੁਝ ਯੂਥ ਇੱਥੋਂ ਦੇ ਜੁੜੇ ਨੇ।
ਹੂੰ
ਇਹ ਜਿਹੜਾ ਪ੍ਰੋਜੈਕਟ ਹੈ ਨੇਪਰੇ ਚੜ੍ਹਨਾ, ਇਹ ਕੋਈ ਮੈਂ ਇਕੱਲਾ ਨਹੀਂ ਚਾੜ੍ਹ ਸਕਦਾ। ਇਹ ਦੀਵੇ ਨਾਲ ਦੀਵਾ ਜਗਾਉਣ ਵਾਲੀ ਗੱਲ ਹੈ।
ਹੂੰ ਹੂੰ ਹੂੰ
ਅੱਜ ਜਦੋਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਨੂੰ ਪਤਾ ਕਿ ਜਦੋਂ ਹਜ਼ਾਰਾਂ ਦੇ ਗਿਣਤੀ ਵਿੱਚ ਪੰਜਾਬੀ ਮੇਰੀ ਗੱਲ ਨੂੰ ਸੁਣਨਗੇ ਤੇ ਮੈਨੂੰ ਲੱਗਦਾ ਕਿ ਕੁਝ ਉਹਨਾਂ ਚੋਂ ਵੀ ਤਿਆਰ ਹੋਣਗੇ ਕਿ ਸ਼ਾਇਦ ਇਸ ਸਾਡਾ ਜਿਹੜਾ ਇਹ ਪ੍ਰੋਜੈਕਟ ਹੈ, ਅਸੀਂ ਇਹਦੇ ਵਿੱਚ ਕੋਈ ਫੀਸ ਨਹੀਂ ਲੈ ਰਹੇ, ਕੋਈ ਐਂਟਰੀ ਕਰਨ ਲਈ ਕਿਸੇ ਤੋਂ ਕੋਈ ਚਾਰਜਿੰਗ ਨਹੀਂ ਕੀਤੀ ਜਾ ਰਹੀ ਸਾਡੇ ਵੱਲੋਂ।
ਹੂੰ ਹੂੰ ਹੂੰ
ਮੈਨੂੰ ਲੱਗਦਾ ਕਿ ਇਹ ਜਿਹੜਾ ਸੁਨੇਹਾ ਤੁਸੀਂ ਦਿਓਗੇ ਅੱਜ ਇਸ ਤੁਹਾਡੇ ਚੈਨਲ ਦੇ ਥਰੂ, ਇਹਦੇ ਚੋਂ ਵੀ ਕੁਝ ਬੰਦੇ ਕਹਿਣਗੇ ਕਿ ਹਾਂ ਇਹ ਚੰਗਾ ਉਪਰਾਲਾ, ਤੇ ਉਹ ਮੈਨੂੰ ਮਤਲਬ ਸਾਥ ਦੇਣਗੇ। ਅਸੀਂ ਫਿਰ ਉਹੀ ਦੋ ਤੋਂ ਚਾਰ, ਚਾਰ ਤੋਂ ਸੋਲਾਂ, ਉਸ ਤਰ੍ਹਾਂ ਦੀ ਅਸੀਂ ਆਸ ਲਾਈ ਬੈਠੇ ਹਾਂ ਕਿ ਸਾਡੇ ਭਰਾ ਸਾਡਾ ਸਹਿਯੋਗ ਕਰਨਗੇ।
ਹੂੰ ਤੇ ਇਹਦੇ 'ਚ ਹੁਣ ਜੇ ਮੰਨ ਲਓ ਮੈਂ, ਚਲੋ ਵੱਖਰੀ ਗੱਲ ਹੈ, ਇੱਕ ਆਮ ਇਨਸਾਨ ਹੋਣ ਦੇ ਨਾਤੇ ਮੈਨੂੰ ਇਹ ਖਬਰ ਮਿਲਦੀ ਆ ਜਾਂ ਪਹੁੰਚਦੀ ਆ, ਮੈਂ ਸੁਣਦਾ, ਮੈਂ ਕਿੱਥੇ ਆਨਲਾਈਨ ਰਜਿਸਟਰਡ ਕਰਨਾ, ਕਿਸੇ ਨੂੰ ਫੋਨ ਕਰਨਾ ਜਾਂ ਕੀ ਤਰੀਕਾ?
ਭਾਜੀ, ਸਾਡੀ ਇੱਕ ਵੈਬਸਾਈਟ ਬਣੀ ਹੈ ਪ੍ਰਾਈਡ ਆਫ ਪੰਜਾਬ ਐਨ ਆਰ ਆਈ, ਇਹਦੇ 'ਚ ਕੋਈ ਗੈਪ ਨਹੀਂ ਹੈ, pride of Punjab N R I dot com.
ਹੂੰ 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 ਹੂੰ
ਇਹ ਵੈਬਸਾਈਟ ਦੇ ਉੱਤੇ ਫਾਰਮ ਅਪਲੋਡ ਨੇ, ਇਹਦੇ ਉੱਤੇ ਇੱਕ ਫਾਰਮ ਬਣਿਆ, ਸੋ ਇਹਦਾ ਲਿੰਕ ਵੀ ਅਸੀਂ ਇਸ ਸ਼ੋਅ ਵਿੱਚ ਆਪ ਜੀ ਦੇ ਮਾਧਿਅਮ ਰਾਹੀਂ ਦੇਵਾਂਗੇ ਸਾਡੇ ਦਰਸ਼ਕਾਂ ਨੂੰ।
ਹੂੰ ਹੂੰ ਸ਼ੋਅ 'ਚ ਪਾ ਦਿਆਂਗੇ।
ਸੋ ਜਿਹੜਾ ਇਹ ਲਿੰਕ ਦੇ ਉੱਤੇ ਜਾ ਕੇ ਉਹਨਾਂ ਨੇ ਆਪਣਾ ਫਾਰਮ ਭਰਨਾ ਹੈ।
ਹੂੰ
ਫਾਰਮ ਦੇ ਵਿੱਚ ਕੋਈ ਇਸ ਤਰ੍ਹਾਂ ਦੀ, ਜਿੱਦਾਂ ਤੁਸੀਂ ਹੁਣ ਇਹ ਗੱਲ ਕਰਕੇ ਹਟੇ ਹੋ ਕਿ ਐਡਰੈਸ ਨਹੀਂ ਦੇਣਾ ਚਾਹੁੰਦਾ ਬੰਦਾ, ਪ੍ਰਾਈਵੇਸੀ ਹੈ।
ਹੂੰ ਹੂੰ
ਵੈਸੇ ਤਾਂ ਮੈਂ ਇਹ ਗੱਲ ਕਹੂੰਗਾ ਕਿ ਉਹੀ ਫਿਰ ਮਨੁੱਖ ਦਾ ਇਕਾਂਤ ਸਭ ਤੋਂ ਵੱਡਾ ਦੁਖਾਂਤ, ਤੇ ਪਤਾ ਨਹੀਂ ਅਸੀਂ ਕਿਉਂ ਆਪਣੇ ਭਾਈਚਾਰੇ ਨਾਲੋਂ ਜੁੜਨ ਦੀ ਬਜਾਏ ਅਸੀਂ ਸੋਚਦੇ ਹਾਂ ਕਿ ਅਸੀਂ ਪ੍ਰਾਈਵੇਟ ਜ਼ਿੰਦਗੀ ਜੀਣਾ ਚਾਹੁੰਦੇ ਹਾਂ, ਕਿਉਂਕਿ ਅਗਰ ਅਸੀਂ ਕਿਸੇ ਦੋ ਦੇ ਕੋਲ ਜਾਵਾਂਗੇ ਤਾਂ ਦੋ ਸਾਡੇ ਕੋਲੇ ਆਉਣਗੇ।
ਹੂੰ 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 ਹੂੰ
ਕਰੋਨਾ ਵਰਗੀ ਮਹਾਮਾਰੀ ਅਸੀਂ ਦੇਖੀ ਹੈ ਕਿ ਕਿਵੇਂ ਰਿਸ਼ਤੇ ਤਾਰ-ਤਾਰ ਹੋਏ ਆ, ਤੇ ਜੇ ਅਸੀਂ ਹੁਣ ਵੀ ਅਸੀਂ ਆਪਣੇ ਰਿਸ਼ਤੇ ਨਾ ਸਾਂਭੇ ਤਾਂ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਸਾਡੇ ਭਾਈਚਾਰੇ ਨਾਲੋਂ, ਸਾਡੇ ਲੋਕਾਂ ਨਾਲੋਂ, ਸਾਡੇ ਸੱਭਿਆਚਾਰ ਨਾਲੋਂ ਬਿਲਕੁਲ ਹੀ ਟੁੱਟ ਜਾਣਗੀਆਂ।
ਹੂੰ ਹੂੰ ਨਹੀਂ, ਔਖਾ ਕਾਰਜ ਆ, ਪਰ ਤੁਸੀਂ ਪਾਇਆ ਹੱਥ ਤੇ ਅਸੀਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਵੀ ਨੇਪਰੇ ਚੜ੍ਹੇ, ਤੇ ਅਸੀਂ ਆਪਣੇ ਮਾਧਿਅਮ ਰਾਹੀਂ ਜ਼ਰੂਰ ਅੱਜ ਦੇ ਇਸ ਸ਼ੋਅ ਜ਼ਰੀਏ ਲੋਕਾਂ ਤੱਕ ਪਹੁੰਚਾਉਣੇ ਵੀ ਆ। ਹੋਰ ਤੁਸੀਂ ਇਹਨੂੰ ਡਿਜੀਟਲ ਵੀ ਰੱਖੋਗੇ ਜਾਂ ਇਹਨੂੰ ਹਾਰਡ ਕਾਪੀ ਵੀ ਬਣਾਓਗੇ?
ਇਹ ਡਿਜੀਟਲ ਹੀ ਹੈ ਸਰ। ਇਹਦਾ ਅਸੀਂ ਪਹਿਲੀ ਜਿਹੜੀ ਫਾਰਮ ਇਹਨੂੰ ਤਿਆਰ ਕਰ ਰਹੇ ਹਾਂ, ਇਹ ਡਿਜੀਟਲ ਫਾਰਮ ਦੇ ਵਿੱਚ ਹੀ ਤਿਆਰ ਕਰ ਰਹੇ ਹਾਂ।
ਅੱਛਾ। ਹੂੰ
ਅਗਰ ਇਹਦਾ ਸਾਨੂੰ ਜਿਹੜਾ ਰਿਸਪੌਂਸ ਹੈ ਵਧੀਆ ਪੋਜ਼ਿਟਿਵ ਮਿਲਿਆ ਤਾਂ ਅਸੀਂ ਇਹਨੂੰ ਹਾਰਡ ਕਾਪੀ ਦੇ ਰੂਪ ਵਿੱਚ ਵੀ ਸਾਂਭਣ ਦਾ ਯਤਨ ਕਰਾਂਗੇ, ਪਰ ਫਿਲਹਾਲ ਜੋ ਹੈ ਇਹਨੂੰ ਅਸੀਂ ਡਿਜੀਟਲ ਹੀ ਕਰਨ ਜਾ ਰਹੇ ਹਾਂ ਜੀ।
ਹੂੰ ਕਿਉਂਕਿ ਮੇਰਾ ਇਹ ਕਹਿਣ ਦਾ ਭਾਵ ਇਹ ਸੀ ਵੀ ਡਾਇਰੈਕਟਰੀਆਂ ਦਾ ਯੁੱਗ, ਖਾਸ ਕਰਕੇ ਜੇ ਨੱਬੇ ਤੋਂ ਦੋ ਹਜ਼ਾਰ ਦੇ ਦੌਰ ਦੇ ਵਿੱਚ ਦੇਖੀਏ ਤਾਂ ਪੰਜਾਬ 'ਚ ਆਪਣੇ ਬਹੁਤ ਛਪਦੀਆਂ ਸਨ ਬਿਜ਼ਨਸ ਡਾਇਰੈਕਟਰੀਆਂ ਛਪਦੀਆਂ। ਇੱਥੇ ਵੀ ਕਨਸੈਪਟ ਸੀਗਾ ਯੈਲੋ ਪੇਜਸ ਵਗੈਰਾ ਦਾ, ਇੱਥੇ ਵੀ ਡਾਇਰੈਕਟਰੀ ਜਿਹੜੀ ਪਿਛਲੇ ਪੰਜ ਚਾਰ ਸਾਲ ਤੱਕ ਜਿਹੜੀ ਮੈਨੂਅਲ ਛਪਦੀ ਰਹੀ ਆ, ਮੈਪ ਦੇ ਵੀ ਮੈਨੂਅਲ ਛਪਦੇ ਰਹੇ ਆ, ਜਿਹੜੇ ਹਾਰਡ ਕਾਪੀ ਛਪਦੀ ਰਹੀ ਆ।
ਹੂੰ ਹੂੰ
ਪਰ ਹੁਣ ਜਿਹੜੀ ਪੋਜੀਸ਼ਨ ਆ, ਸਾਰਾ ਕੁਝ ਡਿਜੀਟਲ ਆ, ਤੇ ਇਸ ਕਰਕੇ ਇਸ ਡਿਜੀਟਲ ਹੋਣਾ ਸਮੇਂ ਦੇ ਹਾਣ ਦਾ ਹੋਣਾ ਤਾਂ ਜ਼ਰੂਰੀ ਸੀ।
ਹਾਂਜੀ।
ਪਰ ਮੈਨੂੰ ਇੱਕ ਜਿਹੜੀ ਹੋਰ ਮੇਨ ਗੱਲ ਇਹਦੇ ਚ ਆ ਰਹੀ ਆ, ਸੋਸ਼ਲ ਮੀਡੀਆ ਦਾ ਜ਼ਮਾਨਾ, ਤੇ ਸੋਸ਼ਲ ਮੀਡੀਆ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਅੱਜ ਕੱਲ੍ਹ WhatsApp group ਵੀ ਆ, Facebook group ਵੀ ਆ, ਤੇ ਕਮਿਊਨਿਟੀਆਂ ਬਣਾਈਆਂ ਹੋਈਆਂ ਬਹੁਤ ਸਾਰੀਆਂ। ਕੀ ਤੁਹਾਨੂੰ ਲੱਗਦਾ ਵੀ ਇਹਦੀ ਵੀ ਲੋੜ ਹੈਗੀ ਨਾਲ ਇੰਨਾ ਕੁਝ ਹੋਣ ਦੇ ਨਾਤੇ?
ਦੇਖੋ, ਜਿਹੜੀਆਂ ਇਕਾਈਆਂ ਮਿੰਟੂ ਜੀ ਉਹ ਸਵਾਗਤ ਕਰਦੇ ਆ, ਉਹ ਵੀ ਵਧੀਆ ਗੱਲ ਹੈਗੀ ਹੈ ਕਿ WhatsApp group ਹੈਗੇ ਆ, ਪਰ ਉਹਨਾਂ ਗਰੁੱਪਾਂ 'ਚ ਵੀ ਕਈ ਵਾਰੀ ਸਾਨੂੰ ਪਤਾ ਹੀ ਨਹੀਂ ਲੱਗਦਾ, ਫੇਰ ਅਸੀਂ ਕਿਤੇ ਨਾ ਕਿਤੇ ਉਹ ਉਸ ਦਾਇਰੇ 'ਚੋਂ ਬਾਹਰ ਰਹਿ ਜਾਂਦੇ ਹਾਂ।
ਹੂੰ ਹੂੰ ਹੂੰ
ਇਹ ਇਹ ਇੱਕ ਉਹਦਾ ਹੋਰ ਇਹਦਾ ਵਿਸਥਾਰ ਕਰਨ ਵਾਲੀ ਗੱਲ ਹੈ, ਜਿਹੜਾ ਮੇਰਾ ਇਹ ਖਿਆਲ ਹੈ।
ਹੂੰ ਹੂੰ
ਇਹਨੂੰ ਟੋਟਲ ਡਿਜੀਟਲ ਕੀਤਾ ਜਾ ਰਿਹਾ ਜੀ।
ਹੂੰ ਹੂੰ
ਇਹਨੂੰ ਜਿਹੜੀ ਹਾਰਡ ਕਾਪੀ ਦਾ ਕੋਈ ਸਾਡਾ ਹਾਲੇ ਪ੍ਰੋਜੈਕਟ ਵੀ ਹੈ ਨਹੀਂ ਕਿ ਇਹਨੂੰ ਹਾਰਡ ਕਾਪੀ 'ਚ ਅਸੀਂ ਸਾਂਭੀਏ, ਪਰ ਜੇ ਸਾਡੇ ਪਾਠਕਾਂ ਦੀ, ਜੇ ਸਾਨੂੰ ਜਿਹੜੇ ਸਾਡੇ ਜੋ ਇਹਦੇ 'ਚ ਸ਼ਾਮਲ ਹੋਣਗੇ ਸਾਡੇ ਉਹਨਾਂ ਸੱਜਣਾਂ ਦੀ ਰਾਏ ਨਾਲ ਹੋ ਸਕਦਾ ਕਿ ਅਸੀਂ ਇਹਨੂੰ ਇੱਕ ਉਸ ਰੂਪ ਵਿੱਚ ਵੀ, ਕਿਤਾਬ ਰੂਪ ਵਿੱਚ ਵੀ ਸਾਂਭਣ ਦੀ ਗੱਲ ਕਰਾਂਗੇ, ਪਰ ਪਹਿਲਾਂ ਇਹਨੂੰ ਡਿਜੀਟਲ ਹੀ ਕਰ ਰਹੇ ਹਾਂ।
ਹੂੰ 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 ਸੋ ਇਹਨੂੰ ਡਿਸਟ੍ਰਿਕਟ ਵਾਈਜ਼ ਰੱਖੋਗੇ?
ਇਹ ਉਹਦੇ ਉੱਤੇ ਜਦੋਂ ਤੁਸੀਂ ਆਪਾਂ ਖੋਲਾਂਗੇ, ਆਨਲਾਈਨ ਖੋਲੇਗੀ, ਤਾਂ ਉਹ ਸਾਰਾ ਡਿਸਟ੍ਰਿਕਟ ਵਾਈਜ਼ ਵੀ ਆਏਗਾ, ਟੋਟਲ ਪੰਜਾਬ ਵੀ ਆਏਗਾ ਵੀ ਤੁਸੀਂ ਕਿਹੜੇ ਜ਼ਿਲ੍ਹੇ ਦਾ ਬੰਦਾ ਲੱਭਣਾ, ਕਿਵੇਂ ਲੱਭਣਾ, ਤੇ ਉਹਨਾਂ ਦੇ ਫੋਨ, ਈਮੇਲ ਆਈਡੀਜ਼, ਉਹਨਾਂ ਦੇ ਨਾਮ।
ਹੂੰ ਹੂੰ ਹੂੰ
ਤੇ ਅਸੀਂ ਇੱਕ ਹੋਰ ਕੋਸ਼ਿਸ਼ ਕਰ ਰਹੇ ਹਾਂ ਕਿ ਇੰਡੀਆ ਦੇ ਵਿੱਚ ਉਹਨਾਂ ਦਾ ਪਿੰਡ, ਸ਼ਹਿਰ ਕਿਹੜਾ ਸੀ, ਉਹ ਸ਼ਾਮਲ ਕਰ ਰਹੇ ਹਾਂ। ਤਾਂ ਇਹ ਉਹੀ ਇੱਕ ਗਰੁੱਪ ਹੀ ਹੈ ਵੀ ਇੱਕ ਉਪਰਾਲਾ ਹੀ ਹੈ।
ਹੂੰ
ਤੇ ਹੋ ਸਕਦਾ ਉਹ ਜਿਹੜੇ ਗਰੁੱਪਾਂ ਵਾਲੇ ਨੇ ਅਗਰ ਸਾਡੇ ਨਾਲ ਉਹ ਜੁੜ ਜਾਂਦੇ ਨੇ ਕਿ ਪਟਿਆਲੇ ਵਾਲੇ ਸਾਡੇ ਨਾਲ ਜੁੜ ਗਏ ਕਿ ਭਾਜੀ ਆ ਪੰਜਾਹ ਬੰਦੇ ਅਸੀਂ ਜੁੜੇ ਹੋਏ ਹੈਗੇ ਆ, ਤੇ ਉਹ ਅਸੀਂ ਪੰਜਾਹ ਸਾਡੇ ਕੋਲੋਂ ਕਿਸੇ ਹੋਰ ਗਰੁੱਪ ਚੋਂ ਆ ਗਏ, ਤਾਂ ਉਹ ਸਾਡਾ ਇੱਕ ਵੱਡਾ ਦਾਇਰਾ ਬਣਦਾ, ਸੌ ਬਣ ਗਏ।
ਹੂੰ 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 ਹੂੰ
ਤੇ ਸੌ ਦਾ ਜੇ ਆਪਸ ਦੇ ਵਿੱਚ ਸੰਪਰਕ ਹੁੰਦਾ ਤਾਂ ਉਹ ਵੀ ਅਸੀਂ ਸਮਝਾਂਗੇ ਕਿ ਅਸੀਂ ਸਫਲ ਹੋ ਰਹੇ ਹਾਂ।
ਹੂੰ
ਮੰਨ ਲਓ ਪਟਿਆਲੇ ਵਾਲਿਆਂ ਦੇ ਚਾਰ ਗਰੁੱਪ ਬਣੇ ਹੋਏ ਨੇ, ਸੰਗਰੂਰ ਵਾਲਿਆਂ ਦੇ ਪੰਜ ਗਰੁੱਪ ਬਣੇ ਹੋਏ ਨੇ, ਇੱਕ ਸਟੂਡੈਂਟਸ ਦਾ, ਇੱਕ ਬਿਜ਼ਨਸਮੈਨ ਦਾ, ਇੱਕ ਕੋਈ ਮੁਲਾਜ਼ਮਾਂ ਦਾ, ਤੇ ਉਹ ਅਗਰ ਤਿੰਨਾਂ ਨੂੰ ਅਸੀਂ ਇਕੱਠੇ ਕਰ ਲਈਏ ਤਾਂ ਉਹ ਇੱਕ ਤੇ ਇੱਕ ਗਿਆਰਾਂ ਕਰਨ ਵਾਲੀ ਗੱਲ, ਉਹ ਅਸੀਂ ਸੁਪਨਾ ਐਦਾਂ ਦਾ ਸਾਡਾ ਹੈ ਜੀ।
ਹੂੰ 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 ਨਹੀਂ, ਅਸੀਂ ਦੁਆ ਕਰਦੇ ਹਾਂ ਜੀ ਤੁਹਾਡਾ ਇਹ ਸੁਪਨਾ ਪੂਰਾ ਹੋਵੇ ਤੇ ਤੁਹਾਡੀ ਜਿਹੜਾ ਜਦੋਂ ਵੀ ਬੰਦਾ ਕਿਸ ਚੀਜ਼ ਦੀ ਰੀਝ ਰੱਖਦਾ ਤੇ ਉਹ ਹੋ ਤਾਂ ਜਾਂਦੀ ਆ, ਪਰ ਉਹ ਮੈਨੂੰ ਅਫਸੋਸ ਆ ਵੀ ਮੈਂ ਇਸ ਡਾਇਰੈਕਟਰੀ ਦਾ ਹਿੱਸਾ ਨਹੀਂ ਬਣ ਸਕਾਂਗਾ ਕਿਉਂਕਿ ਇਹ ਪੰਜਾਬ ਦੇ ਲਈ ਆ, ਮੈਂ ਹਰਿਆਣਵੀ ਆ।
ਨਹੀਂ ਨਹੀਂ, ਅਸੀਂ ਵੈਸੇ ਇਹ ਇਹਦੇ 'ਚ ਕੋਈ ਇਹ ਕ੍ਰਾਈਟੇਰੀਆ ਨਹੀਂ ਰੱਖਿਆ ਕਿ ਹਰਿਆਣਵੀ ਨਹੀਂ, ਅਸੀਂ ਪੰਜਾਬੀ।
ਜੀ।
ਮਿੰਟੂ ਜੀ, ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਤੁਸੀਂ ਪੰਜਾਬੀ ਹੋ।
ਪੰਜਾਬੀ ਜ਼ਰੂਰ ਹਾਂ, ਪਰ ਹਰਿਆਣਵੀ ਪੰਜਾਬੀ ਹਾਂ।
ਤੇ ਜਿਹੜਾ ਨਹੀਂ ਉਹ ਹਰਿਆਣਵੀ ਪੰਜਾਬੀ ਵੀ ਇਹਦੇ 'ਚ ਸ਼ਾਮਲ ਹੋ ਸਕਦੇ ਨੇ, ਹਿਮਾਚਲੀ ਪੰਜਾਬੀ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੇ ਨੇ। ਅਸੀਂ ਇੰਡੀਅਨ ਪੰਜਾਬੀਆਂ ਦੀ ਗੱਲ ਕਰ ਰਹੇ ਹਾਂ।
ਸੋ ਮੈਂ ਤੇ ਇਹ ਸਵਾਲ ਤਾਂ ਤੁਹਾਡੇ ਕੋਲੇ ਕਰਿਆ ਵੀ ਜਿਹੜਾ ਮੈਂ ਇਹਦੇ 'ਚ ਪੋਸਟਰ 'ਚ ਪੜ੍ਹਿਆ ਸੀ ਨਾ, ਤੇ ਮੈਂ ਪੰਜਾਬ ਦੇ ਮਾਣ ਦੀ ਗੱਲ ਤੁਸੀਂ ਲਿਖੀ, ਤੁਸੀਂ ਪੰਜਾਬੀ ਦੇ ਮਾਣ ਦੀ ਗੱਲ ਕਰੋ ਫਿਰ।
ਮਿੰਟੂ ਜੀ, ਤੁਸੀਂ ਵੀ ਪੰਜਾਬ ਦਾ ਮਾਣ ਹੋ।
ਹਾਂਜੀ,
ਅਗਰ ਪੇਂਡੂ ਆਸਟ੍ਰੇਲੀਆ ਚੈਨਲ ਦੇ ਮੈਨੂੰ ਲੱਗਦਾ ਕਿ ਹਰਿਆਣੇ ਤੋਂ ਵੱਧ ਸਬਸਕ੍ਰਾਈਬਰ, ਮੈਂ ਤੁਹਾਡਾ ਚੈਨਲ ਰੈਗੂਲਰ ਦੇਖਦਾ, ਤੇ ਅੱਜ ਤੁਸੀਂ ਆਪਣਾ ਖੁਲਾਸਾ ਕੀਤਾ ਕਿ ਮੈਂ ਹਰਿਆਣੇ ਤੋਂ ਹਾਂ, ਪਰ ਤੁਹਾਨੂੰ ਪੰਜਾਬ ਦੇ ਸਾਡੇ ਜਿੰਨੇ ਵੀ ਸਾਡੇ ਮਿੱਤਰ ਪਿਆਰੇ ਨੇ, ਸਾਡਾ ਸਰਕਲ ਹੈ, ਉਹ ਤੁਹਾਨੂੰ ਜਾਣਦੇ ਹੋ, ਐਜ਼ ਪੰਜਾਬੀ ਜਾਣਦੇ ਆ।
ਬਿਲਕੁਲ ਹੈਗੇ। ਜੀ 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 ਜੀ
ਤੇ ਜਿਹੜਾ ਬੰਦਾ ਪੰਜਾਬੀ ਜ਼ੁਬਾਨ 'ਚ ਗੱਲ ਕਰਦਾ ਉਹ ਪੰਜਾਬੀ ਹੈ, ਜਿਹੜਾ ਬੰਦਾ ਪੰਜਾਬੀ ਨੂੰ ਪਿਆਰ ਕਰਦਾ ਉਹ ਪੰਜਾਬੀ ਹੈ, ਭਾਵੇਂ ਉਹ ਹਿਮਾਚਲ 'ਚ ਵੱਸਦਾ, ਭਾਵੇਂ ਉਹ ਹਰਿਆਣੇ 'ਚ ਵੱਸਦਾ, ਭਾਵੇਂ ਗੁਜਰਾਤ 'ਚ ਵੱਸਦਾ।
ਜੀ ਬਿਲਕੁਲ। ਜੀ ਜੀ ਬਸ ਮੈਨੂੰ ਇਹ ਟਾਈਟਲ ਵਧੀਆ ਲੱਗਿਆ, ਪਰਦੇਸਾਂ 'ਚ ਪੰਜਾਬੀ, ਪਰ ਪੰਜਾਬ ਦੇ ਮਾਣ ਦੀ ਲੋੜ ਨਹੀਂ ਕਹਿੰਦੀ, ਪੰਜਾਬੀ ਪੰਜਾਬੀਆਂ ਦੇ ਮਾਣ ਕਰ ਦਿਓ ਤਾਂ ਕਿ ਫਿਰ ਇਹਦਾ ਦਾਇਰਾ ਹੋਰ ਖੁੱਲ੍ਹ ਜੇ, ਕਿਉਂਕਿ ਨਹੀਂ ਤਾਂ ਮੈਂ ਤਾਂ ਬਾਹਰ ਰਹਿ ਗਿਆ ਸੀ ਇਸ ਦਾਇਰੇ 'ਚੋਂ।
ਠੀਕ ਹੈ ਜੀ। ਇਹ ਨਹੀਂ ਨਹੀਂ, ਤੁਹਾਡੇ ਸੁਝਾਅ ਨੇ ਜਿਹੜੇ ਬਹੁਤ ਜਿਹੜੇ ਉਸਾਰੂ ਸੁਝਾਅ ਨੇ, ਉਹਨਾਂ ਦਾ ਅਸੀਂ ਸਵਾਗਤ ਕਰਾਂਗੇ ਤੇ ਉਹਦੇ ਮੁਤਾਬਕ ਹੀ ਇਹ ਪਰਿਵਾਰ ਨੂੰ ਇੱਕ ਜੋੜਨ ਵਾਲੀ ਗੱਲ ਅਸੀਂ ਕਰਨੀ ਹੈ। ਕਿਤੇ ਵੀ ਸਾਡੀ ਹੱਦਬੰਦੀ ਤੋਂ ਅਸੀਂ ਬਾਹਰ ਨਿਕਲ ਕੇ ਗੱਲ ਕਰਾਂਗੇ।
ਜੀ ਜੀ।
ਤੇ ਹੱਦਾਂ ਬੰਦਿਆਂ ਨੇ ਸਾਨੂੰ ਨੁਕਸਾਨ ਹੈ, ਹੱਦਬੰਦੀਆਂ ਨੇ ਜਿੰਨਾ ਵੀ ਸਾਡਾ ਸਮਾਜ ਦਾ ਨੁਕਸਾਨ ਕੀਤਾ ਉਹ ਹੱਦਬੰਦੀਆਂ ਨੇ ਭਾਜੀ ਕੀਤਾ।
ਲੀਕਾਂ ਨੇ, ਧਰਤੀ ਤੇ ਵੱਜੀਆਂ ਲੀਕਾਂ ਨੇ ਕੀਤਾ।
ਹਾਂਜੀ ਹਾਂ ਹਾਂਜੀ ਹਾਂਜੀ, ਉਹਨਾਂ ਚੋਂ ਨਿਕਲ ਕੇ ਇੱਕ ਵਿਸਥਾਰ ਵੱਲ ਜਾਣ ਦੀ ਗੱਲ ਕਰਾਂ।
ਬਿਲਕੁਲ ਜੀ, ਵਿਸਤਾਰ ਵੱਲ ਜਾਣ ਦੀ ਗੱਲ ਆ ਤੇ ਵਿਸਤਾਰ ਵੱਲ ਫੇਰ ਹੀ ਜਾਇਆ ਜਾਂਦਾ ਜੇ ਸਾਰੇ ਜਾਣੇ ਸਹਿਯੋਗ ਕਰੀਏ। ਬੜੀ ਇਹਨਾਂ ਨੇ ਅਪੀਲ ਕੀਤੀ ਹੈ ਤੁਹਾਡੇ ਕੋਲੇ, ਇਸ ਚੈਨਲ ਜਰੀਏ ਕੀਤੀ ਹੈ, ਹੋਰ ਵੀ ਬਹੁਤ ਸਾਰੇ ਪਲੇਟਫਾਰਮਾਂ ਜਰੀਏ ਤੁਹਾਡੇ ਕੋਲੇ ਇਹ ਅਪੀਲ ਆਊਗੀ। ਇਸ ਅਪੀਲ ਦੇ ਵਿੱਚ ਤੁਸੀਂ ਕੁਝ ਖਾਸ ਨਹੀਂ ਕਰਨਾ, ਇੱਕ ਫਾਰਮ ਹੀ ਭਰਨਾ ਹੈ ਵੈਬਸਾਈਟ ਤੇ ਜਾ ਕੇ, ਲਿੰਕ ਆਪਾਂ ਥੱਲੇ ਦੇ ਦਿਆਂਗੇ। ਇਹਦੇ ਨਾਲ ਹਾਂਜੀ, ਇਹਦੀ ਫੀਸ ਵੀ ਕੋਈ ਨਹੀਂ ਹੈ।
ਕੋਈ ਫੀਸ ਨਹੀਂ ਹੈ। ਹਾਂਜੀ ਜੀ।
ਇਹਦੇ ਨਾਲ ਜਿਹੜਾ ਇੱਕ ਤੁਹਾਡਾ ਦਾਇਰਾ ਵੀ ਵੱਡਾ ਹੋਊਗਾ, ਤੁਹਾਡੀ ਜਾਊਗੀ ਡਿਟੇਲ ਵੀ ਜਾਊਗੀ। ਪਰ ਮੈਂ ਨਾਲ ਨਾਲ ਜਿਹੜੀ ਦੋ ਇੱਕ ਸੁਝਾਅ ਤਾਂ ਜਿਹੜਾ ਪੰਜਾਬੀ ਦੀ ਗੱਲ ਕਰਨ ਦੀ ਗੱਲ ਕੀਤੀ ਹੈ, ਦੂਜਾ ਸੁਝਾਅ ਮੇਰੇ ਵੱਲੋਂ ਇਹ ਰਹੂਗਾ ਵੀ ਜਦੋਂ ਅਸੀਂ ਪਰਦੇਸਾਂ 'ਚ ਆ ਜਾਂਦੇ ਹਾਂ ਨਾ ਜੀ, ਤੇ ਸਾਡੇ 'ਚ ਪ੍ਰਾਈਵੇਸੀ ਦਾ ਬਹੁਤ ਮੇਨ ਅਹਿਮ ਹੋ ਜਾਂਦਾ, ਤੇ ਅਸੀਂ ਕਈ ਵਾਰੀ ਸੋਚਦੇ ਹਾਂ ਅਸੀਂ ਪ੍ਰਾਈਵੇਸੀ ਦੇ ਤਹਿਤ ਅਸੀਂ ਨਾ ਡਿਟੇਲਾਂ ਦਈਏ, ਤਾਂ ਸਾਡੇ ਇਹਦੇ 'ਚ ਕਾਲਮ ਇਹੋ ਜਿਹੇ ਕਾਲਮ ਹੋਣੇ ਚਾਹੀਦੇ ਆ ਜਿਹਦੇ 'ਚ ਜੇਕਰ ਕੋਈ ਬੰਦਾ ਚਾਹੁੰਦਾ ਆਪਦੇ ਘਰ ਦਾ ਐਡਰੈਸ ਨਹੀਂ ਦੇਣਾ ਚਾਹੁੰਦਾ ਤਾਂ ਵੀ ਉਹ ਚੱਲੇ, ਜੇ ਕੋਈ ਬੰਦਾ ਇਕੱਲੀ ਈਮੇਲ ਦੇਣਾ ਚਾਹੁੰਦਾ ਤਾਂ ਵੀ ਚੱਲੇ, ਜੇ ਇਕੱਲਾ ਫੋਨ ਦੇਣਾ ਚਾਹੁੰਦਾ ਤਾਂ ਵੀ ਚੱਲੇ, ਵੀ ਉਹਨੂੰ ਉਹਦੀਆਂ ਡਿਟੇਲਾਂ ਜਿਹੜੀਆਂ ਉਹ ਉਹ ਆਪ ਕੰਟਰੋਲ ਕਰ ਸਕੇ।
ਤੁਹਾਡਾ ਜਿਹੜਾ ਸੁਝਾਅ ਹੈ ਬਹੁਤ ਹੀ ਮੈਨੂੰ ਵਧੀਆ ਲੱਗਿਆ ਮਿੰਟੂ ਜੀ। ਅਸੀਂ ਇਹਦੇ 'ਚ ਇੱਕ option name, address and phone the, address ਕੋਈ ਜ਼ਰੂਰੀ ਨਹੀਂ ਦੇਣਾ, ਈਮੇਲ ਆਈਡੀ, ਫੋਨ ਨੰਬਰ, ਕਿਉਂਕਿ ਫੋਨ ਨਾਲ ਹੀ ਤਾਂ ਸੰਪਰਕ ਹੋਣਾ, ਨੇਮ, ਕੰਟੈਕਟ ਨੰਬਰ ਤੇ ਸਿਰਫ ਉਹਦੀ ਈਮੇਲ ਆਈਡੀ, ਅਸੀਂ ਇਹ ਕੰਪਲਸਰੀ ਨੇ।
ਜੀ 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 ਜੀ, ਇੱਕ ਕੰਟੈਕਟ ਤਾਂ ਕੋਈ ਵੀ।
ਇੰਡੀਆ ਦੇ ਵਿੱਚ ਉਹਦਾ ਇਹ ਪਤਾ ਹੋਵੇ ਕਿ ਪਟਿਆਲੇ ਤੋਂ ਹੈ, ਚੰਡੀਗੜ੍ਹ ਤੋਂ ਹੈ, ਨਾਭੇ ਤੋਂ ਹੈ, ਤੇ ਐਡਰੈਸ ਦੇਣਾ ਕੋਈ ਇਹਦੇ 'ਚ ਅਸੀਂ ਜ਼ਰੂਰੀ ਨਹੀਂ ਕੀਤਾ ਹੋਇਆ।
ਜੀ ਜੀ, ਹੂੰ
ਫਿਰ ਵੀ ਜੇ ਕਿਸੇ ਸੱਜਣ ਨੂੰ ਕੋਈ ਇਸ ਤਰ੍ਹਾਂ ਦੀ ਗੱਲਬਾਤ ਲੱਗਦੀ ਹੈ, ਉਹ ਸਾਡੇ ਨਾਲ ਡਿਸਕਸ ਕਰ ਸਕਦਾ, ਕੋਈ ਉਹਨਾਂ ਦੇ ਸੁਝਾਅ ਦਾ ਵੀ ਅਸੀਂ ਸਵਾਗਤ ਕਰਾਂਗੇ।
ਜੀ ਜੀ। ਸੋ ਬਹੁਤ ਵਧੀਆ ਲੱਗਿਆ ਜੀ ਲਹਿਰੀ ਸਾਹਿਬ ਤੁਸੀਂ ਆਏ, ਤੇ ਅੱਜ ਤਾਂ ਚਲੋ ਆਪਾਂ ਇੱਕ ਖਾਸ ਵਿਸ਼ੇ ਤੇ ਗੱਲ ਕਰੀ, ਫਿਰ ਕਿਸੇ ਦਿਨ ਤੁਹਾਡੀਆਂ ਕਵਿਤਾਵਾਂ ਵੀ ਸੁਣਾਂਗੇ, ਬੜਾ ਸੋਹਣਾ ਲਿਖਦੇ ਆ ਲਹਿਰੀ ਸਾਹਿਬ ਜੀ, ਤੇ ਜ਼ਰੂਰ ਆਪਾਂ ਤੁਹਾਡੀਆਂ ਕਿਤੇ ਨਾ ਕਿਤੇ ਫੇਰ ਜਦੋਂ ਆਏ ਤੇ ਆਪਾਂ ਮਿਲਦੇ ਹਾਂ। ਹੁਣ ਆਪਾਂ ਲੈਂਦੇ ਹਾਂ ਇਜਾਜ਼ਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।